ਰੀਸੈਂਟ ਜਦੋਂ ਆਮ ਪਾਰਟੀ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਸਭ ਤੋਂ ਮੈਨੂੰ ਜਿਹੜਾ ਬੁਰਾ ਲੱਗਿਆ, ਇੱਕ IPS officer ਜਿਹੜੀ ਆਪਣੀ ਸਿਸਟਮ ਦੇ ਵਿੱਚੋਂ ਨਿਕਲ ਗਏ ਕਿ ਨਹੀਂ ਯਾਰ, ਮੈਂ ਕੁਝ ਕਰਨਾ ਹੈ, ਬਦਲਾਅ ਤੇ ਉਹ ਨਹੀਂ ਕਰ ਸਕੇ। ਉਹ ਤਾਂ ਵਿਚਾਰੇ ਖੁੰਝੇ ਤੇ ਲਾਤਾ ਉਹਨਾਂ ਨੂੰ। ਤੁਸੀਂ ਡਿਵੈਲਪਮੈਂਟ ਵੱਲ ਦੇਖੋ, ਡਿਵੈਲਪਮੈਂਟ ਇਕੱਲੀ ਪੰਜਾਬ 'ਚ ਨਹੀਂ ਹੋਈ, ਇਕੱਲੀ ਅੰਮ੍ਰਿਤਸਰ 'ਚ ਨਹੀਂ ਹੋਈ, ਦਿੱਲੀ 'ਚ ਹੋਈ ਹੈ, ਕੇਜਰੀਵਾਲ ਸਾਹਿਬ ਕੋਲ ਹੋਈ ਹੈ। ਵੈਗਨਾਰ ਕਾਰ ਹੁੰਦੀ ਸੀ, ਟੁੱਟੀ ਜਿਹੀ ਲੰਡੂ ਜਿਹੀ ਕਾਰ ਹੁੰਦੀ ਸੀ, ਔਰ ਅੱਜ ਉਸ ਬੰਦੇ ਕੋਲ ਕਰੋੜਾਂ ਦੀ ਕੋਠੀ ਹੈ।
ਕਰਜ਼ਾ ਤੇ ਪਿਛਲੇ 20, 25, 30 ਸਾਲਾਂ ਤੋਂ ਪੰਜਾਬ 'ਚ।
ਤੁਸੀਂ ਨਾ ਗੂਗਲ ਤੇ ਟਾਈਪ ਕਰਕੇ ਦੇਖ ਲੈਣਾ ਕਿ ਪਿਛਲੇ 2.5 ਸਾਲਾਂ 'ਚ ਕਿੰਨਾ ਕਰਜ਼ਾ ਪਿਆ ਹੈ। ਪਿਛਲੇ 2.5 ਸਾਲਾਂ 'ਚ ਅਰਬਾਂ ਖਰਬਾਂ ਦਾ ਕਰਜ਼ਾ, ਜਿਹੜਾ ਕਿ ਆਮ ਜਨਤਾ ਨੂੰ ਪਤਾ ਹੀ ਨਹੀਂ ਕਿ ਉਹ ਕਰਜ਼ਾਈ ਹੋ ਗਈ। ਔਰ ਇਹਨਾਂ ਨੇ ਕੀ ਕੀਤਾ ਮਾਨ ਸਾਹਿਬ ਨੇ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੀ ਸਰਕਾਰ ਤੇ ਪਹਿਲੇ ਹੀ ਕਰਜ਼ੇ ਚੜ੍ਹੇ ਹੈ, ਫਿਰ ਵੀ ਫੰਕਸ਼ਨ ਕਰ ਰਹੇ ਆ ਉਸ ਚੀਜ਼ ਵਾਸਤੇ ਵੀ ਕਿ ਨਾ ਸਾਡੀ ਕੁਝ ਵਾਹ ਵਾਹੀ ਹੋ ਜੇ। ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਯਾਰ।
ਆਮ ਆਦਮੀ ਪਾਰਟੀ ਨੇ ਬਦਲਾਵ ਦੇ ਨਾਂ ਤੇ ਸਰਕਾਰ ਬਣਾਈ ਸੀ, ਵੱਡਾ ਬਦਲਾਵ। ਜਿਸ ਤਰ੍ਹਾਂ ਕਿ ਰਵਾਇਤੀ ਪਾਰਟੀਆਂ ਨੇ ਪੰਜਾਬ 'ਚ ਵੱਖ-ਵੱਖ ਸਮੇਂ ਰਾਜ ਕੀਤਾ, ਉਹਨਾਂ ਤੋਂ ਦੁਖੀ ਹੋ ਲੋਕਾਂ ਨੇ ਇੱਕ ਵੱਡਾ ਜਿਹੜਾ ਜਨ ਸਮਰਥਨ ਦਿੱਤਾ ਸੀ ਪੰਜਾਬ ਦੇ ਵਿੱਚ ਕੇਜਰੀਵਾਲ ਦੇ ਨਾਂ ਤੇ, ਭਗਵੰਤ ਮਾਨ ਦੇ ਨਾਂ ਤੇ। ਤਾਂ ਅੱਜ ਕੀ ਬਦਲਾਅ ਨਜ਼ਰ ਆ ਰਿਹਾ ਗਰਾਊਂਡ ਲੈਵਲ ਤੇ, ਕੀ ਹਾਲਾਤ ਨੇ ਪੰਜਾਬ ਦੇ? ਪੰਜਾਬ ਦੇ ਉੱਤੇ ਜਿਹੜਾ ਫ੍ਰੀ ਬੱਤੀ ਲਾ ਲਈਏ ਜਾਂ ਫ੍ਰੀ ਹੋਰ ਕਈ ਸੁਵਿਧਾਵਾਂ ਲਾ ਲਈਏ, ਉਹਨਾਂ ਦੇ ਨਾਂ ਤੇ ਕਿੰਨਾ ਕਰਜ਼ਾ ਹੁਣ ਤੱਕ ਪੰਜਾਬ ਤੇ ਚੜ੍ਹ ਚੁੱਕਿਆ ਹੈ ਤੇ ਨਗਰ ਨਿਗਮ ਚੋਣਾਂ ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਕੀ ਅਸਰ ਦੇਖਣ ਨੂੰ ਮਿਲੇਗਾ ਆਮ ਜਨਤਾ ਤੇ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜਨ ਜਾ ਰਹੇ ਇੱਕ ਸਮਾਜ ਸੇਵੀ ਮਨੀਸ਼ ਕੁਮਾਰ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਮਨੀਸ਼ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ R BHARAT ਤੇ।
ਧੰਨਵਾਦ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਪੰਜਾਬ ਦੇ ਵਿੱਚ ਇੱਕ ਵੱਡਾ ਮੈਂਡੇਟ ਦਿੱਤਾ ਸੀ ਪੰਜਾਬੀ ਲੋਕਾਂ ਨੇ, ਪੰਜਾਬ ਦੇ ਜਨ ਜਨ ਨੇ, ਹੁਣ ਨਗਰ ਨਿਗਮ ਚੋਣਾਂ ਕਾਫੀ ਸਮਾਂ ਬੀਤਣ ਉਪਰੰਤ ਐਲਾਨ ਹੋਇਆ ਹੈ, ਮਹਿਜ਼ 3 ਦਿਨ ਰਹਿ ਗਏ ਆ ਇਲੈਕਸ਼ਨਾਂ ਨੂੰ।
ਦੇਖੋ, ਗੱਲ ਤੁਸੀਂ ਬਦਲਾਅ ਦੀ ਕਰੋ ਨਾ ਜਾਂ ਡਿਵੈਲਪਮੈਂਟ ਦੀ, ਤਾਂ ਬਹੁਤ ਜ਼ਿਆਦਾ ਹੋਈ ਹੈ।
ਕੀ ਫੈਸਲਾ ਹੋਣਾ ਚਾਹੀਦਾ?
ਜਿੰਨੀ ਲੋਕਾਂ ਨੇ ਸੋਚੀ ਸੀ ਉਸ ਤੋਂ ਬਹੁਤ ਜ਼ਿਆਦਾ ਹੋਈ ਹੈ। ਤੁਸੀਂ ਡਿਵੈਲਪਮੈਂਟ ਵੱਲ ਦੇਖੋ, ਡਿਵੈਲਪਮੈਂਟ ਇਕੱਲੀ ਪੰਜਾਬ 'ਚ ਨਹੀਂ ਹੋਈ, ਇਕੱਲੀ ਅੰਮ੍ਰਿਤਸਰ 'ਚ ਨਹੀਂ ਹੋਈ, ਦਿੱਲੀ 'ਚ ਹੋਈ ਹੈ, ਕੇਜਰੀਵਾਲ ਸਾਹਿਬ ਕੋਲ ਹੋਈ ਹੈ। ਵੈਗਨਾਰ ਕਾਰ ਹੁੰਦੀ ਸੀ, ਟੁੱਟੀ ਜਿਹੀ ਲੰਡੂ ਜਿਹੀ ਕਾਰ ਹੁੰਦੀ ਸੀ, ਔਰ ਅੱਜ ਉਸ ਬੰਦੇ ਕੋਲ ਕਰੋੜਾਂ ਦੀ ਕੋਠੀ ਹੈ। ਇਹਨੂੰ ਡਿਵੈਲਪਮੈਂਟ ਨਹੀਂ ਕਹਿੰਦੇ ਤੇ ਹੋਰ ਕੀ ਕਹਿੰਦੇ ਆ? ਇਹਨਾਂ ਦੇ ਕਿੰਨੇ ਮੰਤਰੀ ਅੰਦਰ ਬੰਦ ਹੋਏ ਕਰਪਸ਼ਨ 'ਚ ਆਮ ਪਾਰਟੀ ਦੇ ਦਿੱਲੀ ਤੋਂ। ਕੇਜਰੀਵਾਲ ਸਾਹਿਬ ਅੰਦਰ ਹੋਏ, ਮਨੀਸ਼ ਸਿਸੋਦੀਆ, ਉਸ ਇਲਾਵਾ ਹੋਰ ਵੀ ਕਈ। ਔਰ ਹੁਣ ਤੇ ਇੱਕ ਲੋਕਲ ਇੱਥੋਂ ਦੇ MLA, ਉਹ ਵੀ ਲੇਡੀ, ਜੀਵਨਜੀਤ ਕੌਰ, ਠੀਕ ਹੈ, ਉਹਨਾਂ ਦਾ ਵੀ ਨਾਂ ਕਰਪਸ਼ਨ 'ਚ ਆ ਗਿਆ। ਇਸ ਤੋਂ ਇਹਨੂੰ ਬਦਲਾਅ ਨਹੀਂ ਕਹਿੰਦੇ ਤਾਂ ਹੋਰ ਕੀ ਕਹਿੰਦੇ? ਇਹਨੂੰ ਹੀ ਕਹਿੰਦੇ ਮੇਰੇ ਖਿਆਲ ਬਦਲਾਅ। ਰਿਆਲਟੋ ਚੌਂਕ 'ਚ ਸਰਕਟ ਹਾਊਸ ਹੁੰਦਾ ਸੀਗਾ, ਤੁਸੀਂ ਕਦੀ ਜਾ ਕੇ ਚੈੱਕ ਕਰਨਾ, ਐਡਾ ਬਦਲਾਅ ਹੋਇਆ ਕਿ ਸਰਕਟ ਹਾਊਸ ਗੁਆਚ ਹੀ ਗਿਆ।
ਰੀਸੈਂਟ ਜਦੋਂ ਆਮ ਪਾਰਟੀ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਸਭ ਤੋਂ ਮੈਨੂੰ ਜਿਹੜਾ ਬੁਰਾ ਲੱਗਿਆ, ਇੱਕ IPS officer ਜਿਹੜੀ ਆਪਣੀ ਸਿਸਟਮ ਦੇ ਵਿੱਚੋਂ ਨਿਕਲ ਗਏ ਕਿ ਨਹੀਂ ਯਾਰ, ਮੈਂ ਕੁਝ ਕਰਨਾ ਹੈ, ਬਦਲਾਅ, ਤੇ ਉਹ ਨਹੀਂ ਕਰ ਸਕੇ। ਉਹ ਤਾਂ ਵਿਚਾਰੇ ਖੁੰਝੇ ਤੇ ਲਾਤਾ ਉਹਨਾਂ ਨੂੰ। ਉਹਨਾਂ ਦੀ ਫੇਸ ਵੈਲਿਊ ਯੂਜ਼ ਕੀਤੀ, ਚੰਗੀ ਫੇਸ ਵੈਲਿਊ। ਬੇਸਿਕਲੀ ਆਮ ਪਾਰਟੀ ਬਣੀ ਐਸੇ ਕਰਕੇ ਕਿ ਉਹਨਾਂ ਦੀ ਫੇਸ ਵੈਲਿਊ ਯੂਜ਼ ਕਰ ਲਈ ਕਿ ਠੀਕ ਹੈ ਜੀ, IPS officer ਨੇ, ਬਹੁਤ ਇਮਾਨਦਾਰ ਨੇ, ਠੀਕ ਹੈ, ਔਰ ਉਹਨਾਂ ਦੀ ਫੇਸ ਵੈਲਿਊ ਯੂਜ਼ ਕਰਕੇ ਉਹਨਾਂ ਨੂੰ ਘਰ ਬਿਠਾਤਾ।
ਕੀ ਨਾਂ ਸੀ ਉਸ MLA ਦਾ?
ਕੁੰਵਰ ਵਿਜੇ ਪ੍ਰਤਾਪ ਸਿੰਘ।
ਉਹਨਾਂ ਦਾ ਜਲਵਾ ਪੂਰੇ ਪੰਜਾਬ 'ਚ ਸੀ ਕਿ ਸਿਰਫ ਮਾਝੇ 'ਚ ਸੀ? ਕਿਉਂਕਿ ਕਈ ਲੋਕ ਕਹਿੰਦੇ ਕਿ ਮਾਝੇ 'ਚ ਜਿੰਨੀਆਂ ਸੀਟਾਂ ਉਹਨਾਂ ਦੇ ਪ੍ਰਚਾਰ ਕਾਰਨ ਉਹਦਾ ਅਸਰ ਮਿਲਿਆ ਸੀ।
ਉਹਨਾਂ ਦੀ ਇੱਕ ਫੇਸ ਵੈਲਿਊ, ਇਮਾਨਦਾਰੀ ਹੋਣ ਕਰਕੇ ਪੰਜਾਬ 'ਚ ਇਹਨਾਂ ਦੀ ਸਰਕਾਰ ਮਾਨ ਸਾਹਿਬ ਦੀ ਬਣ ਗਈ, ਅਦਰਵਾਈਜ਼ ਸਰਕਾਰ ਇਹਨਾਂ ਦੀ ਬਣਨੀ ਨਹੀਂ ਸੀ। ਔਰ ਆਂਦੇ ਦਿਨਾਂ 'ਚ ਦੇਖਣਾ, ਜੋ ਜੋ ਇਹਨਾਂ ਨੇ ਕੀਤਾ, ਇਹ ਮੂੰਹ ਦਿਖਾਣਗੇ। ਇਲੈਕਸ਼ਨ ਹੈ, 4 ਦਿਨਾਂ ਨੂੰ ਹੈ, ਔਰ 4 ਦਿਨ ਬਾਅਦ ਤੁਸੀਂ ਦੇਖਣਾ, ਇਹ ਮੂੰਹ ਦਿਖਾਣਗੇ।
ਮੇਅਰ ਨਹੀਂ ਬਣੇਗਾ ਆਪ ਦਾ?
ਮੇਅਰ ਦੀ ਗੱਲ ਕਰਦੇ ਪਏ ਹੋ, ਤੁਸੀਂ ਡਿਵੈਲਪਮੈਂਟ ਕਿਹਨੂੰ ਕਹਿੰਦੇ ਹੋ? ਬੱਤੀ ਫ੍ਰੀ ਦੇਣਾ? ਅਗਰ ਬੱਤੀ ਫ੍ਰੀ ਦੇਣੀ ਸੀ ਤੇ ਲਗਾਉਂਦੇ ਨਾ, ਕੋਈ ਫੈਕਟਰੀਆਂ ਵਾਲਿਆਂ ਨੂੰ ਦਿੰਦੇ ਕਿ ਠੀਕ ਹੈ ਯਾਰ, ਤੁਹਾਨੂੰ ਬੱਤੀ ਫ੍ਰੀ ਦਿੱਤੀ, ਤੁਸੀਂ ਕੰਮ ਕਰੋ, ਬਾਹਰੋਂ ਲੈ ਕੇ ਆਓ। ਹੁਣ ਸਾਰਾ ਸਾਡਾ ਜਿਹੜਾ ਬਿਜ਼ਨਸ ਹੈ, ਹਿਮਾਚਲ ਚਲਾ ਗਿਆ, ਬੱਦੀ ਚਲਾ ਗਿਆ। ਕਿਉਂ ਗਿਆ ਸੀਗਾ? ਕਿਉਂਕਿ ਬੱਤੀ ਦਾ ਰੇਟ ਘੱਟ ਸੀਗਾ। ਤੁਸੀਂ ਵਾਪਸ ਨਹੀਂ ਲੈ ਕੇ ਆ ਸਕਦੇ? ਸਰਕਾਰ ਤੇ ਕਿੰਨਾ ਲੋਨ ਹੈਗਾ, ਤੁਹਾਨੂੰ ਪਤਾ ਹੈ?
ਲੋਨ ਵੱਧ ਗਿਆ ਹੁਣ ਤਾਂ। ਕਰਜ਼ਾ ਤੇ ਪਿਛਲੇ 20, 25, 30 ਸਾਲਾਂ ਤੋਂ ਪੰਜਾਬ 'ਚ।
ਤੁਸੀਂ ਨਾ ਗੂਗਲ ਤੇ ਟਾਈਪ ਕਰਕੇ ਦੇਖ ਲੈਣਾ ਕਿ ਪਿਛਲੇ 2.5 ਸਾਲਾਂ 'ਚ ਕਿੰਨਾ ਕਰਜ਼ਾ ਪਿਆ। ਪਿਛਲੇ 2.5 ਸਾਲਾਂ 'ਚ ਅਰਬਾਂ ਖਰਬਾਂ ਦਾ ਕਰਜ਼ਾ, ਜਿਹੜਾ ਕਿ ਆਮ ਜਨਤਾ ਨੂੰ ਪਤਾ ਹੀ ਨਹੀਂ ਕਿ ਉਹ ਕਰਜ਼ਾਈ ਹੋ ਗਈ। ਔਰ ਅਸਲੀਅਤ 'ਚ ਇਨਕਲੂਡਿੰਗ you, including ਮੀ, ਅਸੀਂ ਸਾਰੇ ਕਰਜ਼ਾਈ ਹੋ ਰਹੇ ਹਾਂ ਔਰ ਡੇ ਬਾਏ ਡੇ ਹੋ ਰਹੇ ਹਾਂ। ਇੱਕ ਛੋਟੀ ਜਿਹੀ ਤੁਹਾਨੂੰ ਮੈਂ ਇੱਕ ਮਿਸਾਲ ਦਿੰਦਾ ਕਿ ਇੱਕ ਰੀਸੈਂਟ ਮੈਨੂੰ ਪਤਾ ਲੱਗਿਆ ਕਿ ਪ੍ਰੋਗਰਾਮ ਕੀਤਾ ਤਕਰੀਬਨ ਕੋਡ ਆਫ ਕੰਡਕਟ ਲੱਗਣ ਤੋਂ ਪਹਿਲੇ ਕਿ ਇੱਕ ਮੰਤਰੀ ਸਾਹਿਬ ਆ ਰਹੇ ਆ ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਅਪਾਇੰਟਮੈਂਟ ਲੈਟਰ ਦੇਣੀ ਸੀ ਕੁਝ ਬੱਚਿਆਂ ਨੂੰ, ਔਰ ਉਹ ਬੱਚੇ ਜਿਹੜੇ ਸੀਗੇ, ਉਹਨਾਂ ਦੇ ਬਾਪ ਦੀ ਜਾਂ ਮਾਂ ਦੀ ਡੈਥ ਹੋਈ ਸੀ, so on that case appointment letter ਮਿਲਦੀ ਹਾਂ, ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਹੁੰਦੀਆਂ, ਉਹਦਾ ਇੱਕ ਪ੍ਰੋਸੀਜਰ ਹੁੰਦਾ ਨੋਰਮਲ, ਹਰ ਡਿਪਾਰਟਮੈਂਟ ਨੂੰ ਮਿਲਦੀ ਹੈ, ਹਰ ਬੱਚੇ ਨੂੰ ਮਿਲਦੀ ਹੈ।
ਤਰਸ ਦੇ ਆਧਾਰ ਤੇ ਨੌਕਰੀਆਂ ਦੇਣੀਆਂ ਸੀ। ਉਹ ਤੇ ਜਿਹਦਾ ਹੱਕ ਬਣਦਾ ਮਿਲਣੀ ਹੈ।
ਜਿਹਦਾ ਹੱਕ ਹੈ ਉਹਨੂੰ ਮਿਲ ਜਾਂਦੀ ਹੈ। ਉਹਦਾ ਸਿੰਪਲ ਜਿਹਾ ਸਿਸਟਮ ਇਹ ਹੁੰਦਾ ਕਿ ਸੈਕਟਰੀ ਸਾਈਨ ਕਰਦਾ ਹੈ, ਉਸ ਤੋਂ ਬਾਅਦ ਉਹਨੂੰ ਸਪੀਡ ਪੋਸਟ ਕੀਤੀ ਜਾਂਦੀ ਹੈ, 30 ਰੁਪਏ 'ਚ ਬੱਚੇ ਨੂੰ ਪਹੁੰਚ ਜਾਂਦੀ। ਠੀਕ ਹੈ ਜੀ। ਔਰ ਇਹਨਾਂ ਨੇ ਕੀ ਕੀਤਾ ਮਾਨ ਸਾਹਿਬ ਨੇ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੀ ਸਰਕਾਰ ਤੇ ਪਹਿਲੇ ਹੀ ਕਰਜ਼ੇ ਚੜ੍ਹੇ ਹੈ, ਫਿਰ ਵੀ ਫੰਕਸ਼ਨ ਕਰ ਰਹੇ ਆ ਉਸ ਚੀਜ਼ ਵਾਸਤੇ ਵੀ ਕਿ ਨਾ ਸਾਡੇ ਕੁਝ ਵਾਹ ਵਾਹੀ ਹੋ ਜੇ। ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਯਾਰ। ਇੰਨਾ ਯਾਰ, ਇੰਨਾ ਨਹੀਂ ਹੋਣਾ ਚਾਹੀਦਾ। ਬੇਵਕੂਫ ਬਣਾ ਰਹੇ ਸਰੇਆਮ। ਅਪਾਇੰਟਮੈਂਟ ਲੈਟਰ ਜਿਹੜੀ ਹੈ, ਉਹ ਬੱਚੇ ਤੱਕ ਪ੍ਰੋਗਰਾਮ ਰੱਖਿਆ, ਉਹਦੇ 'ਚ ਲੱਖਾਂ ਰੁਪਏ ਖਰਚੇ, ਜਿਹੜਾ ਕਿ ਉਹੀ ਅਪਾਇੰਟਮੈਂਟ ਲੈਟਰ ਇੱਕ 30 ਰੁਪਏ 'ਚ ਬੱਚੇ ਨੂੰ ਮਿਲ ਜਾਂਦੀ ਹੈ। ਉਹ ਤੁਸੀਂ ਸਰਕਾਰ ਤੇ ਬੋਝ ਬਣਾਉਂਦੇ ਪਏ ਹੋ।
ਤੁਹਾਡੇ ਕਹਿਣ ਮੁਤਾਬਕ ਕਿ ਹਵਾਵਾਈ ਮਤਲਬ ਲੈਣ ਵਾਸਤੇ, ਲੋਕਾਂ ਦਾ ਪਿਆਰ ਲੈਣ ਵਾਸਤੇ ਕਿ ਇੱਕ ਝੂਠੀ ਨਵੀਂ ਇੱਕ ਪਰੰਪਰਾ ਸ਼ੁਰੂ ਕਰਤੀ ਹੈ ਕਿ ਸਵਾਗਤ ਸਮਾਰੋਹ ਜਾਂ ਇੱਕ ਪੰਜਾਬੀ 'ਚ ਕਹਿ ਲਈਏ ਕਿ ਲੋਕਾਂ ਦੇ ਧਨ ਦਾ ਦੁਰਉਪਯੋਗ ਕੀਤਾ ਜਾ ਰਿਹਾ।
ਦੇਖੋ, ਪੜ੍ਹੇ ਲਿਖੇ ਬੰਦੇ ਨੂੰ ਤਾਂ ਪਤਾ ਲੱਗਦਾ ਕਿ ਕੀ ਚੀਜ਼ ਹੋ ਰਹੀ ਹੈ। ਇੱਕ ਆਮ ਜਿਹੜਾ ਬੰਦਾ ਗੌਰਮੈਂਟ ਦੇ ਨਾਲ ਨਹੀਂ ਜੁੜਿਆ ਹੋਇਆ, ਉਹਨੂੰ ਤਾਂ ਇਹੀ ਹੁੰਦਾ ਕਿ ਸ਼ਾਇਦ ਯਾਰ ਵਾਕਈ ਕੁਝ ਵੱਖਰੀ ਚੀਜ਼ ਹੋ ਰਹੀ ਹੈ, ਕੁਝ ਅਪਾਇੰਟਮੈਂਟ ਵੱਖਰੀ ਹੋ ਰਹੀ ਹੈ। ਬਹੁਤ ਗਲਤ ਹੋ ਰਿਹਾ।
ਹੁਣ ਅੰਮ੍ਰਿਤਸਰ ਦਾ ਮੇਅਰ ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ, ਇਹ ਤਾਂ ਬੜੀ ਛੋਟੀ ਜਿਹੀ ਗੱਲ ਤੁਸੀਂ ਕਰ ਦਿੱਤੀ। ਤੁਸੀਂ ਵਿਜ਼ਨ ਆਪਣਾ ਵੱਡਾ ਰੱਖੋ। ਤੁਸੀਂ ਇਹ ਗੱਲ ਕਰੋ ਕਿ ਸਾਡਾ ਫਿਊਚਰ ਕਿਹੋ ਜਿਹਾ ਹੋਣਾ ਚਾਹੀਦਾ। ਬੇਸਿਕਲੀ ਸਾਡੇ ਇਨਕਮ ਹੈਗੀ ਹੈ, ਸਾਡੇ ਕੋਲ ਪੰਜਾਬ 'ਚ ਕੋਈ ਇਨਕਮ ਆਫ ਸੋਰਸ ਕੁਛ ਨਹੀਂ ਹੈਗਾ, ਕੋਈ ਇੰਡਸਟਰੀ ਨਹੀਂ ਹੈਗੀ। ਅਸੀਂ ਡੇ ਬਾਏ ਡੇ ਕਰਜ਼ਾਈ ਹੋ ਰਹੇ ਹਾਂ ਔਰ ਅਸੀਂ ਇਲੈਕਸ਼ਨਾਂ ਦੇ ਖਰਚੇ ਪਾ ਰਹੇ ਹਾਂ, ਅਸੀਂ ਮੰਤਰੀ ਬਣਾ ਰਹੇ ਹਾਂ, ਅਸੀਂ ਐਮਐਲਏ ਬਣਾ ਰਹੇ ਹਾਂ, ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਨਵੀਆਂ ਕੋਠੀਆਂ ਬਣਾ ਕੇ ਦਿੱਤੀਆਂ ਜਾ ਰਹੀਆਂ। ਉਹ ਯਾਰ, ਕਦੋਂ ਸੁਧਰੋਗੇ ਤੁਸੀਂ ਯਾਰ? ਸਮਝ ਹੋਣੀ ਚਾਹੀਦੀ ਹੈ। ਅਗਰ ਕੋਈ ਵੀ ਆ ਜਾਂਦਾ ABC, mayor ਤੇ ਆਏਗਾ, ਡੈਫੀਨੇਟਲੀ ਆਏਗਾ। ਔਰ ਮੈਂ ਇੱਕ ਗੱਲ ਬੇਨਤੀ ਕਰਾਂਗਾ, ਸਪੈਸ਼ਲੀ ਕਾਂਗਰਸ ਨੂੰ ਬੇਨਤੀ ਕਰਾਂਗਾ ਕਿ ਜਿਹੜੀਆਂ ਪਹਿਲੇ ਤੁਸੀਂ ਗਲਤੀਆਂ ਕੀਤੀਆਂ, ਉਹ ਗਲਤੀਆਂ ਹੁਣ ਛੱਡ ਦਿਓ। ਲੋਕੀ ਤੁਹਾਨੂੰ ਸਿਰ ਤੇ ਰੱਖ ਕੇ ਆਪਣਾ ਤਾਜ ਬਣਾਉਣਾ ਚਾਹੁੰਦੇ ਨੇ ਔਰ ਬਣਾਉਣਗੇ। ਇੱਥੋਂ ਤੁਸੀਂ ਹਿੰਟ ਸਮਝ ਲਓ ਕਿ ਤੁਸੀਂ ਆ ਰਹੇ ਹੋ।
ਤੁਸੀਂ ਕਾਂਗਰਸ ਨੂੰ ਸਮਰਥਨ ਦੇ ਰਹੇ ਹੋ ਸਪੈਸ਼ਲ ਸ਼ਬਦਾਂ 'ਚ?
ਮੈਂ ਤਾਂ ਠੋਕ ਕੇ ਦਿਆਂਗਾ ਜੀ।
ਬਿਲਕੁਲ।
ਮੈਂ ਬਚਪਨ ਤੋਂ ਮੇਰੇ ਫੈਮਿਲੀ ਕਾਂਗਰਸ ਦੀ ਰਹੀ ਹੈ, ਅਸੀਂ ਕਾਂਗਰਸ ਦੇ ਹੀ ਵੋਟਰ ਹਾਂ ਔਰ ਤਾਂ ਉਮਰ ਰਵਾਂਗੇ।
ਤੇ ਬੀਜੇਪੀ ਸੈਂਟਰ 'ਚ ਹੈ, ਸਮਾਰਟ ਸਿਟੀ ਦਾ ਦਰਜਾ ਬੀਜੇਪੀ ਨੇ ਦਿੱਤਾ, ਕੇਂਦਰ ਦੀ ਸਰਕਾਰ ਨੇ, ਅਰਬਨ ਡਿਵੈਲਪਮੈਂਟ ਮਿਨਿਸਟਰੀ ਨੇ। ਜੇ ਬੀਜੇਪੀ ਦਾ ਮੇਅਰ ਬਣੇ ਤੇ ਸ਼ਹਿਰ ਨੂੰ ਜ਼ਿਆਦਾ ਫਾਇਦਾ ਨਹੀਂ ਹੋ ਸਕਦਾ?
ਦੇਖੋ, ਮੈਂ ਕੋਈ ਬੀਜੇਪੀ ਦੇ ਖਿਲਾਫ ਨਹੀਂ ਹੈਗਾ, ਬਟ ਜਦੋਂ ਦਾ ਇੱਕ ਕਿਸਾਨਾਂ ਦਾ ਔਰ ਬੀਜੇਪੀ ਦਾ ਇੱਕ ਆਪਸ 'ਚ ਡਿਸਪਿਊਟ ਕ੍ਰੀਏਟ ਹੋ ਗਿਆ, ਉੱਥੋਂ ਇੱਕ ਉਹਨਾਂ ਦੀ ਇਮੇਜ ਖਰਾਬ ਹੋ ਗਈ। ਸੋ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਦੀ ਇਨ ਫਿਊਚਰ ਪੰਜਾਬ 'ਚ ਬੀਜੇਪੀ ਆਏਗੀ। ਸੋ ਇਨ ਕੇਸ ਅਗਰ ਆ ਵੀ ਜਾਂਦੀ ਹੈ, ਸੋ ਇਹ ਟਾਈਮ ਹੀ ਦੱਸੇਗਾ, ਅਗਰ ਕੁਝ ਉਹਨਾਂ ਦਾ ਪੈਚਅਪ ਹੋ ਜਾਂਦਾ ਹੈ।
ਮਤਲਬ ਸਿੱਧਾ ਵਾਰ ਤੁਹਾਡਾ ਬੀਜੇਪੀ ਤੇ ਨਹੀਂ, ਬਸ ਇੱਕ ਕਿਸਾਨੀ ਅੰਦੋਲਨ ਕਾਰਨ ਤੁਸੀਂ ਥੋੜਾ ਸ਼ਸ਼ੋ ਪੇਸ਼ ਹੋ।
ਨਹੀਂ, ਇਹ ਸੱਚਾਈ ਹੈ ਨਾ ਕਿ ਬੀਜੇਪੀ ਕਾ ਉਹ ਇੱਕ ਕਿਸਾਨ ਦਾ ਅੰਦੋਲਨ ਹੋਏ ਸੀ, ਸੋ ਉਹਦੇ ਕਰਕੇ ਡਿਸਪਿਊਟ ਕ੍ਰੀਏਟ ਹੋਇਆ ਸੀ, ਅਦਰਵਾਇਜ਼ ਤੇ ਕੋਈ ਗੱਲ ਨਹੀਂ ਸੀ।